ਤਾਂ ਉਧਰ ਕੇਂਦਰੀ ਜੇਲ੍ਹ ਫਿਰੋਜ਼ਪੁਰ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਅਤੇ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ, ਨਸ਼ੀਲੇ ਪਦਾਰਥ ਆਦਿ ਮਿਲਣ ਦਾ ਸਿਲਸਿਲਾ ਜਿਹੜਾ ਕਿ ਲਗਾਤਾਰ ਜਾਰੀ ਹੈ। ਤਾਂ ਉੱਥੇ ਹੀ ਬੀਤੇ ਦਿਨ ਕੇਂਦਰੀ ਜੇਲ੍ਹ ਫਿਰੋਜ਼ਪੁਰ ਦੇ ਅਧਿਕਾਰੀਆਂ ਦੇ ਵੱਲੋਂ ਜੇਲ੍ਹ ਦੀਆਂ ਵੱਖ-ਵੱਖ ਬੈਰਕਾਂ ਦੀ ਤਲਾਸ਼ੀ ਲਈ ਗਈ, ਜਿਸ ਦੌਰਾਨ ਜੇਲ੍ਹ ਦੇ ਅੰਦਰ ਬੰਦ ਹਵਾਲਾਤੀਆਂ ਅਤੇ ਕੈਦੀਆਂ ਤੋਂ ਸੱਤ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਫੋਨ, ਡਾਟਾ ਕੇਬਲ ਅਤੇ ਹੈੱਡਫੋਨ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਤਲਾਸ਼ੀ ਦੌਰਾਨ ਲਾਲ ਰੰਗ ਦੇ ਪੱਚੀ ਕੈਪਸੂਲ, ਗੋਲੀਆਂ ਅਤੇ ਦੋ ਤੰਬਾਕੂ ਦੀਆਂ ਪੁੜੀਆਂ ਵੀ ਬਰਾਮਦ ਹੋਈਆਂ ਨੇ। ਜੇਲ੍ਹ ਅਧਿਕਾਰੀਆਂ ਦੇ ਵੱਲੋਂ ਉਕਤ ਕੈਦੀਆਂ ਅਤੇ ਹਵਾਲਾਤੀਆਂ ਖਿਲਾਫ ਥਾਣਾ ਸਿਟੀ ਵਿੱਚ ਮਾਮਲਾ ਦਰਜ ਕਰ ਦਿੱਤਾ ਗਿਆ। ਕੇਂਦਰੀ ਜੇਲ੍ਹ ਫਿਰੋਜ਼ਪੁਰ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ, ਨਸ਼ੀਲੇ ਪਦਾਰਥ ਆਦਿ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਖਬਰ ਬਾਬਤ ਮੇਰੇ ਨਾਲ ਸਿਮਰਨ ਸਿੱਧੂ ਜੁੜ ਗਏ ਨੇ। ਸਿਮਰਨ, ਕੇਂਦਰੀ ਜੇਲ੍ਹ ਫਿਰੋਜ਼ਪੁਰ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਜੇਲ੍ਹ ਅੰਦਰੋਂ ਮੋਬਾਈਲ ਫੋਨ, ਨਸ਼ੀਲੇ ਪਦਾਰਥ ਮਿਲਣ ਦਾ ਸਿਲਸਿਲਾ ਹਾਲੇ ਵੀ ਲਗਾਤਾਰ ਜਾਰੀ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਕਰਨ, ਦੱਸ ਦਈਏ ਜਿਹੜੀ ਫਿਰੋਜ਼ਪੁਰ ਦੀ ਜੇਲ੍ਹ ਹੈ ਕਿ ਅੱਜ ਕੋਈ ਪਹਿਲੀ ਵਾਰ ਨਹੀਂ ਹੈਗਾ ਕਿ ਜਿਹੜਾ ਇੱਥੋਂ ਜਾਂ ਮੋਬਾਈਲ ਫੋਨ ਜਾਂ ਕੋਈ ਨਸ਼ੀਲੀ ਜਿਹੜੀਆਂ ਵਰਤੋਂ ਕੀਤੀਆਂ ਨੇ, ਲਗਾਤਾਰ ਦਾ ਸਿਲਸਿਲਾ ਹੈ। ਰੋਜ਼ਾਨਾ ਜਿਹੜਾ ਇੱਥੋਂ ਮੋਬਾਈਲ ਫੋਨ ਵੀ ਬਰਾਮਦ ਹੋ ਰਹੇ ਨੇ ਤੇ ਇੱਥੋਂ ਤੱਕ ਇਹ ਹੈਗਾ ਕਿ ਨਸ਼ੇ ਤੱਕ ਵੀ ਜਿਹੜਾ ਰੋਜ਼ਾਨਾ ਹੀ ਬਰਾਮਦ ਹੋ ਰਿਹਾ।
ਹੂੰ
ਪਰ ਲੇਕਿਨ ਹਰ ਵਾਰ ਜਿਹੜਾ ਹੈਗਾ ਇੱਥੋਂ ਦੇ ਅਧਿਕਾਰੀਆਂ ਦੇ ਵੱਲੋਂ ਆਪਣਾ ਪੱਲਾ ਇਹ ਕਹਿ ਕੇ ਝਾੜਿਆ ਜਾਂਦਾ ਹੈ ਕਿ ਨਾਲ ਜਿਹੜਾ ਰਿਹਾਇਸ਼ੀ ਏਰੀਆ ਦੇ ਹੋਣ ਕਾਰਨ ਬਾਹਰ ਤੋਂ ਜਿਹੜਾ ਥਰੂ ਆਉਂਦਾ ਹੈ।
ਹੂੰ
ਪਰ ਇੱਥੇ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਹੈ ਕਿ ਜੇ ਜੇਲ੍ਹਾਂ ਦੇ ਵਿੱਚ ਬੈਠੇ ਇਸੇ ਤਰ੍ਹਾਂ ਫੋਨ ਜਿਹੜਾ ਲਗਾਤਾਰ ਵਰਤੇ ਜਾ ਰਹੇ ਨੇ ਜਾਂ ਫੜੇ ਜਾ ਰਹੇ ਨੇ, ਕਿ ਜਿਹੜੇ ਗੈਂਗਸਟਰਵਾਦ ਜਿਹੜੇ ਇੱਥੇ ਬੈਠੇ ਨੇ ਕਿ ਉਹ ਆਪਣੀਆਂ ਜਿਹੜੀਆਂ ਹਰਕਤਾਂ ਨੂੰ ਅੰਜਾਮ ਆਰਾਮ ਆਸਾਨੀ ਦੇ ਨਾਲ ਜਿਹੜਾ ਦੇ ਰਹੇ ਨੇ। ਇਹੀ ਕਾਰਨ ਹੈਗਾ ਕਿ ਜਿਹੜਾ ਬਾਹਰ ਦੇ ਵਿੱਚ ਰੋਜ਼ਾਨਾ ਜਿਹੜੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ ਜਾਂ ਸਭ ਕੁਝ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ। ਇਸ ਕਰਕੇ ਜਿਹੜਾ ਚਾਹੀਦਾ ਹੈਗਾ ਕਿ ਜੇਲ੍ਹ ਅਧਿਕਾਰੀਆਂ ਨੂੰ ਚਾਹੀਦਾ ਇਸ ਵਾਸਤੇ ਜਿਹੜਾ ਖਾਸ ਤੌਰ ਤੇ ਜਿਹੜਾ ਧਿਆਨ ਦਿੱਤਾ ਜਾਵੇ। ਜੀ
ਹੂੰ ਸਿਮਰਨ, ਪੁਲਿਸ ਪ੍ਰਸ਼ਾਸਨ ਤੇ ਵੀ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿਉਂਕਿ ਬਾਰ-ਬਾਰ ਕੈਪਸੂਲ, ਗੋਲੀਆਂ, ਤੰਬਾਕੂ ਜਾਂ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਮਿਲਣਾ ਬਹੁਤ ਵੱਡੀ ਗੱਲ ਹੈ।
ਹਾਂ ਹਾਂਜੀ, ਦੱਸਦੀ ਹੈ ਪੁਲਿਸ ਦੇ ਵੱਲੋਂ ਵੀ ਜਿਹੜਾ ਹੈਗਾ ਕਿ ਆਪਣਾ ਐਸ ਐਸ ਪੀ ਦੇ ਨਾਲ ਕੱਲ੍ਹ ਉਹਨਾਂ ਵੱਲੋਂ ਵੀ ਪ੍ਰੈਸ ਵਾਰਤਾ ਕੀਤੀ ਗਈ। ਉਹਨਾਂ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਜਲਦ ਤੋਂ ਜਲਦ ਅਸੀਂ ਇਸ ਪਾਸੇ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਧਿਆਨ ਦਿਆਂਗੇ ਕਿ ਜਿਹੜਾ ਕਿ ਜੇਲ੍ਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਇਹ ਨਾ ਵਾਪਰੇ, ਕਿਉਂਕਿ ਜਿਹੜੇ ਫੋਨ ਦੀ ਵਰਤੋਂ ਦੇ ਨਾਲ ਜਿਹੜਾ ਜਿਹੜਾ ਸਿਲਸਿਲਾ ਜਿਹੜਾ ਚੱਲਦਾ, ਕਿਉਂਕਿ ਇਹ ਨਾਲ ਜੇਲ੍ਹ ਨੂੰ ਜਿਹੜਾ ਸੁਧਾਰ ਕਰਕੇ ਆ ਜਾਂਦਾ। ਪਰ ਲੇਕਿਨ ਇਸ ਤਰ੍ਹਾਂ ਜਿਹੜਾ ਲਗਾਤਾਰ ਜਿਹੜਾ ਨਸ਼ਾ ਜਿਹੜਾ ਬਰਾਮਦ ਹੋਣਾ, ਇਹਦੇ ਨਾਲ ਜਿਹੜੀ ਕਿ ਨੌਜਵਾਨ ਜਿਹੜੇ ਦੇ ਅੰਦਰ ਜਾ ਰਹੇ ਨੇ ਉਹ ਸਾਰੇ ਜ਼ਿਆਦਾਤਰ ਜਿਹੜੇ ਨੇ ਵਿਗੜ ਕੇ ਬਾਹਰ ਜਿਹੜੇ ਆ ਰਹੇ ਨੇ ਨਸ਼ੇ ਦੀ ਦਲਦਲ ਦੇ।
ਜੀ ਸਿਮਰਨ, ਇੱਕ ਤਾਂ ਲੋਕ ਸਭਾ ਚੋਣਾਂ ਬਾਬਤ ਜਿਹੜਾ ਕਿ ਕਾਸੂ ਆਪਰੇਸ਼ਨ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ, ਤੇ ਦੂਜੇ ਪਾਸੋਂ ਜੇਲ੍ਹ ਦੇ ਵਿੱਚੋਂ ਇੱਦਾਂ ਦਾ ਸਮਾਨ ਮਿਲਣਾ ਪ੍ਰਸ਼ਾਸਨ ਤੇ ਵੀ ਜਿਹੜਾ ਕਿ ਵੱਡਾ ਸਵਾਲ ਖੜਾ ਹੁੰਦਾ ਨਜ਼ਰ ਆ ਰਿਹਾ ਹੈ।
ਹਾਂ ਜੀ, ਦੱਸ ਦਈਏ ਪ੍ਰਸ਼ਾਸਨ ਦੇ ਜਿਹੜਾ ਕਿ ਬੜਾ ਵੱਡਾ ਇਹ ਸਵਾਲੀਆ ਨਿਸ਼ਾਨ ਹੈਗਾ ਕਿ ਜੇ ਬਾਹਰ ਦੇ ਵਿੱਚ ਬਾਹਰ ਆਪਾਂ ਲਗਾਤਾਰ ਲਗਾਤਾਰ ਚੱਪਾ ਚੱਪੇ ਦੀ ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ ਕਿ ਇਹ ਨਾਕੇਬੰਦੀ ਕੀਤੀ ਜਾ ਰਹੀ ਹੈ, ਗੱਡੀਆਂ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਜੇ ਬਾਹਰ ਸਭ ਕੁਝ ਜੇ ਬੰਦ ਕੀਤਾ ਜਾ ਸਕਦਾ ਤੇ ਜੇਲ੍ਹ ਦੇ ਵਿੱਚ ਕਿਉਂ ਜਿਹੜਾ ਨਹੀਂ ਹੋ ਸਕਦਾ? ਕਿਉਂਕਿ ਜੇਲ੍ਹ ਦੇ ਵਿੱਚ ਜੇ ਥਰੋ ਦਾ ਕਿਹਾ ਜਾਂਦਾ ਹੈ ਕਿ ਥਰੋ ਇੱਕ ਸਾਈਡ ਤੋਂ ਜਿਹੜਾ ਰਿਹਾਇਸ਼ੀ ਏਰੀਆ ਹੈ, ਬਾਕੀ ਜਗ੍ਹਾ ਜਿਹੜੀ ਸਾਰੇ ਪਾਸੇ ਜਿਹੜਾ ਹੈ ਕਿ ਪੁਲਿਸ ਦੀ ਆਪਣੀ ਜੇਲ੍ਹ ਦੀ ਆਪਣੀ ਖੁਦ ਦੀ ਜਗ੍ਹਾ ਹੈਗੀ, ਉੱਥੇ ਗਾਰਡ ਵੀ ਚੌਵੀ ਘੰਟੇ ਲੱਗੀ ਦੀ। ਲੇਕਿਨ ਇਹ ਬੜਾ ਵੱਡਾ ਸਵਾਲ ਕਿ ਗਾਰਡ ਹੋਣ ਦੇ ਬਾਵਜੂਦ ਵੀ ਥਰੋ ਇਹ ਕਿਸ ਤਰ੍ਹਾਂ ਹੋ ਜਾਂਦੀ? ਜੇ ਥਰੋ ਹੁੰਦੀ ਹੈ ਕਿ ਉਸ ਸਮੇਂ ਜਿਹੜੇ ਨੇ ਇੱਥੋਂ ਦੇ ਮੁਲਾਜ਼ਮ ਜਿਹੜੇ ਨੇ, ਅਧਿਕਾਰੀ ਨੇ, ਉਹ ਕਿੱਥੇ ਹੁੰਦੇ ਨੇ? ਇਹ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਜੀ।
ਜੀ ਜੀ ਸਿਮਰਨ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।